ਜਿਹੜੀਆਂ ਉੱਪਰ ਤੱਕ ਇਹ ਵੀ ਸੋਚਿਆ ਜਾ ਰਿਹਾ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਆਪਣੀ ਜਨਸੰਖਿਆ ਘੱਟ ਕਰੀਏ, ਉਹਦੇ ਕਰਕੇ ਸਾਰੀ ਜਿੰਨੀ ਜਨਤਾ ਇਹਨੂੰ ਮੋੜ ਕੇ ਸਾਰੀ ਦੁਨੀਆ ਨੂੰ ਇੱਧਰ ਲਿਆਏ ਜੰਕ ਫੂਡ ਕਨੀ। ਜੰਕ ਫੂਡ ਦੇ ਵਿੱਚ ਐਸੇ ਕੈਮੀਕਲ ਪਾਏ ਗਏ ਜਿਨ੍ਹਾਂ ਨੇ ਜਿਹੜੇ ਐਟੋਮੈਟਿਕ ਖਾਣ ਨਾਲ ਸਪਰਮ ਨੇ ਜਿਹੜੇ ਆਪਣੇ ਉਹ ਖਤਮ ਕਰਦੇ ਨੇਗੇ।
ਜੀ।
ਕਿਸੇ ਟਾਈਮ ਦੇ ਵਿੱਚ ਆਪਾਂ ਜਿਹੜਾ ਘਰੇ ਆਪਾਂ ਜਿਹੜਾ ਦੁੱਧ ਪੀਂਦੇ ਸੀਗੇ, ਉਹਨੂੰ ਆਪਾਂ ਬੜੇਵਿਆਂ ਦੀ ਖਲ ਪਾਉਂਦੇ ਸੀ, ਬੜੇਵੇਂ ਪਾਉਂਦੇ ਸੀ, ਖਲ ਪਾਉਂਦੇ ਸੀਗੇ, ਛੋਲੇ ਪਾਉਂਦੇ ਸੀ, ਸਰ੍ਹੋਂ, ਉਹ ਚੀਜ਼ਾਂ ਬਹੁਤ ਜ਼ਿਆਦਾ ਜਿਹੜਾ ਸਪਰਮ ਕਾਊਂਟ ਆ ਵਧਾਉਂਦੇ ਆ ਉਹ ਦੁੱਧ।
ਹੂੰ
ਔਰ ਇੱਕ ਗੱਲ ਹੋਰ ਵੀ ਹੈ, ਜਿਹੜੇ ਸਾਡੇ ਪੰਜਾਬ ਦੇ ਮੈਂ ਨੌਜਵਾਨ ਤਾਂ ਕਹਿਣੇ, ਨੌਜਵਾਨ ਤਾਂ ਖਤਮ ਹੀ ਹੋ ਰਹੇ ਨੇ ਕਿਉਂਕਿ ਇਹ ਚੀਜ਼ਾਂ ਤੋਂ ਦੂਰ ਨਸ਼ਿਆਂ 'ਚ ਪੈ ਗਏ, ਹੋਰ ਚੀਜ਼ਾਂ 'ਚ, ਖੁਰਾਕਾਂ ਤੋਂ ਦੂਰ ਹੋ ਗਏ। ਜਿਹੜੇ ਅੱਜ ਦੇ ਜਵਾਨ ਨੇ ਸਾਡੇ, ਉਹਨਾਂ ਦੇ ਵੀ ਇਹ ਚੀਜ਼ਾਂ ਪਚਦੀਆਂ ਨੇਗੀਆਂ, ਕਿਉਂਕਿ ਉਹਨਾਂ ਦੇ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਛੋਟਿਆਂ ਹੁੰਦਿਆਂ ਨੂੰ ਲੇਜ, ਕੁਰਕੁਰੇ ਇੰਨੀਆਂ ਚੀਜ਼ਾਂ ਤੇ ਲਾ ਲਿਆ ਵੀ ਉਹਨਾਂ ਦਾ ਜਿਹੜਾ ਅੰਦਰ ਦਾ ਸਿਸਟਮ ਆ ਉਹੀ ਬਣ ਗਿਆ, ਉਹੀ ਮੰਗਦਾ।
ਉੱਦਾਂ ਦੀ ਉਹਦੀ ਇਮਿਊਨਿਟੀ ਬਣ ਗਈ ਜੀ।
ਹਾਂ ਬਿਲਕੁਲ ਬਿਲਕੁਲ ਜੀ। ਜਿੱਥੇ ਵੀ ਇਹ ਇਹ ਬੱਚੇ ਪੈਦਾ, ਆਂਡੇ ਰਖਾ ਕੇ ਬੱਚਾ ਪੈਦਾ ਕੀਤਾ, ਉੱਥੇ ਮੁੰਡਾ ਹੀ ਪੈਦਾ ਹੁੰਦਾ ਹੈਗਾ।
ਸਹੀ ਗੱਲ ਹੈ।
ਬਹੁਤ ਘੱਟ, ਮੈਂ ਕਹਿ ਸਕਦਾ ਵੀ ਨੱਬੇ ਪਚਾਨਵੇਂ ਪਰਸੈਂਟ ਮੁੰਡਾ ਪੈਦਾ ਹੁੰਦਾ ਤੇ ਵੀ ਲੜਕੀ ਨਹੀਂ ਪੈਦਾ ਹੁੰਦੀ।
ਹਾਂ, ਅੱਜ ਤੱਕ ਕਿਸੇ ਦੀ ਕੁੜੀ ਪੈਦਾ ਹੋਈ ਹੋਈ ਨਹੀਂ ਮੈਨੂੰ ਲੱਗਦਾ ਕਹਿੰਦੇ ਲੜਕੀ ਕਦੇ ਕਹਿੰਦੇ ਵੀ ਇਹਨਾਂ ਦੇ ਬੱਚਾ ਲੜਕੀ ਪੈਦਾ ਹੋਈ ਹੈ ਟਿਊਬ ਨਾਲ।
ਹੋਈ ਹੋਈ ਨਹੀਂ, ਹੋਈ ਨਹੀਂ ਜੀ, ਹੋਈ। ਹਾਂ ਹਾਂ, ਸੋ ਉਹ ਗੱਲ ਹੈ ਵੀ ਜੇ ਤੁਹਾਡੇ ਪਹਿਲੇ ਹੀ ਕਮਜ਼ੋਰ ਨੇ ਜਾਂ ਪਸ ਨੇ ਜਾਂ ਡੈਡ ਨੇ, ਜਾਂ ਫਿਰ ਉਹ ਤੁਸੀਂ ਆਪ ਬੱਚਾ ਨਹੀਂ ਪੈਦਾ ਕਰਦੇ, ਉਹ ਕਿੱਥੋਂ ਉਹਦੇ ਵਿੱਚ ਜਾਨ ਭਰ ਭਰ ਦਿੰਦੇ ਨੇ ਵੀ ਉਹ ਬੱਚਾ ਹੁੰਦਾ ਵੀ ਮੁੰਡਾ ਹੈਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਸਵਾਗਤ ਹੈ ਤੁਹਾਡਾ R T V channel Nilowal ਦੇ ਉੱਤੇ। ਅੱਜ ਅਸੀਂ ਪਹੁੰਚੇ ਹੋਏ ਹਾਂ ਸੰਤ ਬਾਬਾ ਅਤਰ ਸਿੰਘ ਚੀਮਾ ਅਖਾੜਾ ਪਹਿਲਵਾਨ ਗੋਲੂ ਚੀਮਾ ਜੀ ਦੇ ਕੋਲ, ਜਿਹੜੀ ਸਾਡੇ ਮਾਲਵੇ ਦੀ ਇੱਕ ਨਾਮੀ ਹਸਤੀ ਨੇ। ਪਹਿਲਵਾਨੀ ਦੇ ਨਾਲ ਨਾਲ ਅੱਜ ਕੱਲ੍ਹ ਜਿੱਦਾਂ ਬਿਮਾਰੀਆਂ ਦਾ ਇੱਕ ਰੁਝਾਨ ਹੀ ਵਧਿਆ ਹੋਇਆ, ਇੱਕ ਨਹੀਂ ਹਜ਼ਾਰਾਂ ਬਿਮਾਰੀਆਂ ਸਾਡੇ ਮੰਨ ਲਓ ਸਰੀਰਾਂ ਨੂੰ ਲੱਗ ਰਹੀਆਂ ਨੇ। ਆਪਾਂ ਅੱਜ ਜਿਹੜੀ ਗੱਲ ਕਰਾਂਗੇ, ਜਿੱਦਾਂ ਟਿਊਬ ਸੈਂਟਰਾਂ ਦੇ ਵਿੱਚ ਜ਼ਿਆਦਾਤਰ ਹੁਣ ਬੇਬੀ ਹੁੰਦੇ ਆ ਜਿਹੜੇ ਟਿਊਬ ਸੈਂਟਰਾਂ ਦੇ ਵਿੱਚ ਹੋਣ ਲੱਗੇ ਨੇ, ਵੀ ਉਹਨਾਂ ਦੇ ਵਿੱਚ ਵਾਧਾ ਹੋ ਰਿਹਾ, ਦਿਨੋਂ ਦਿਨ ਸੈਂਟਰ ਖੁੱਲ੍ਹ ਰਹੇ ਨੇ ਕਹਿ ਦਈਏ, ਉਹ ਕੀ ਕਾਰਨ ਹੈ ਉਹਦੇ ਪਿੱਛੇ ਵੀ ਕਿਉਂ ਹੋ ਰਿਹਾ ਇਹ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਤੇ ਕਰਦੇ ਹਾਂ ਸ਼ੁਰੂ ਆਪਾਂ ਗੱਲਬਾਤ ਬਾਈ ਗੋਲੂ ਚੀਮਾ ਜੀ ਦੇ ਨਾਲ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰੇ ਵੱਲੋਂ ਬੱਲੇ ਬੱਲੇ, ਮੇਰੇ ਵੱਲੋਂ ਤੁਹਾਡੇ ਚੈਨਲ ਦਾ, RTV NEELOWAL ਦਾ ਬਹੁਤ ਬਹੁਤ ਤੁਹਾਡਾ ਧੰਨਵਾਦ, ਇੱਥੇ ਆਏ, ਜੀ ਆਇਆਂ ਨੂੰ ਜੀ।
ਧੰਨਵਾਦ ਜੀ। ਤੇ ਜਿੱਦਾਂ ਤੁਸੀਂ ਭਲਵਾਨੀ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ, ਜਿਹੜਾ ਭਲਵਾਨੀ ਦਾ ਜਿਹੜਾ ਕਹਿ ਦਈਏ ਸਾਰਾ ਤਾਲਮੇਲ ਹੈਗਾ ਬੰਦੇ ਦੇ ਜ਼ੋਰ ਤੇ, ਸਰੀਰ ਤੇ, ਤੰਦਰੁਸਤੀ ਤੇ, ਹਨਾ?
ਜੀ
ਜੇ ਗੱਲ ਕਹਿ ਦਈਏ, ਮਤਲਬ ਹੁਣ ਸਾਡੇ ਵਰਗੇ ਤਾਂ ਭਲਵਾਨੀ ਵੀ ਨਹੀਂ ਕਰ ਸਕਦੇ, ਮਾੜੇ ਜ਼ੋਰ ਵਾਲੇ ਕਹਿ ਲਈਏ।
ਬਿਲਕੁਲ ਬਿ ਜੀ
ਹੁਣ ਇੱਥੇ ਜਿਹੜੀ ਆਪਾਂ ਅੱਜ ਗੱਲ ਕਰਨੀ ਹੈ, ਜਿਹੜਾ ਰੁਝਾਨ ਹੈਗਾ ਜ਼ਿਆਦੇ ਵੀ ਜਿਹੜੇ ਬੱਚੇ ਨੇ ਅੱਜ ਸੈਂਟਰਾਂ ਦੇ ਵਿੱਚ ਪੈਦਾ ਹੋ ਰਹੇ ਨੇ, ਤੇ ਸੈਂਟਰ ਨੇ ਜਿਹੜੇ ਬੇਬੀ ਟਿਊਬ ਸੈਂਟਰ ਕਹਿ ਦਿੰਦੇ ਆ ਉਹਨਾਂ ਨੂੰ, ਕੋਈ ਕੋਈ ਹੋਰ ਨਾਮ ਵੀ ਲੈਂਦੇ ਹੋਣਗੇ, ਤੇ ਉਹ ਜਿਹੜੇ test tube baby ਤਿਆਰ ਹੋਣ ਲੱਗੇ ਨੇ, ਉਹਨਾਂ ਦੇ ਪਿੱਛੇ ਕੀ ਕਾਰਨ ਆ, ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ, ਤੇ ਬਾਕੀ ਅੱਗੇ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ।
ਹੂੰ ਹੂੰ ਹੂੰ
ਇਹਦੇ ਬਾਰੇ ਜਾਣਕਾਰੀ ਤੁਸੀਂ ਦਿਓ।
ਰਾਮ ਸਿੰਘ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜਿਹੜੀ ਤੁਸੀਂ ਇਹ ਵਿਸ਼ਾ ਚੁਣਿਆ ਬਹੁਤ ਵਧੀਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਗੰਭੀਰਤਾ ਨਾਲ ਸੋਚਣ ਵਾਲਾ ਵਿਸ਼ਾ ਹੈਗਾ ਇਹ।
ਜੀ
ਕੋਈ ਟਾਈਮ ਸੀਗਾ ਆਪਾਂ ਪੰਜਾਬ ਦੇ ਗੱਭਰੂ ਕਹਿੰਦੇ ਹੁੰਦੇ, ਪੰਜਾਬ ਦੇ ਗੱਭਰੂ ਨੇ ਹਰੇਕ ਜਗ੍ਹਾ ਕਿੱਥੇ ਜਾਣਾ, ਪੂਰੇ ਵਰਲਡ ਦੇ ਵਿੱਚ ਪੰਜਾਬ ਦੇ ਗੱਭਰੂਆਂ ਦੀ ਧਾਕ ਸੀਗੀ, ਚਾਹੇ ਉਹ ਕੁਸ਼ਤੀ ਦੇ ਵਿੱਚ, ਚਾਹੇ ਕਬੱਡੀ ਦੇ ਵਿੱਚ, ਹਾਕੀ ਦੇ ਵਿੱਚ, ਦੌੜ ਦੇ ਵਿੱਚ, ਹੈ ਨਾ।
ਜੀ
ਅਤੇ ਹੁਣ ਜਿਹੜਾ ਇਹ ਜਿਹੜਾ ਬੇਬੀ ਟਿਊਬ ਸੈਂਟਰ ਖੁੱਲ੍ਹਿਆ, ਬਹੁਤ ਗੰਭੀਰ ਵਿਸ਼ਾ ਹੈਗਾ।
ਜੀ।
ਕਾਰਨ ਇਹਦਾ ਇਹ ਹੈ ਜੀ, ਪਹਿਲੀ ਗੱਲ ਤਾਂ ਲੋਕ ਜਿਹੜੇ ਹੱਥੀਂ ਕੰਮ ਤੀ ਛੱਡ ਗਏ, ਸਰੀਰ ਦੀ ਜਿਹੜੀ ਪ੍ਰੈਕਟਿਸ ਘੱਟ ਗਈ, ਔਰ ਦੂਜਾ ਜਿਹੜਾ ਜਿੰਕ ਫੂਡ ਆ ਗਿਆ ਆਪਣੇ ਕੋਲੇ, ਫਾਸਟ ਫੂਡ ਆ ਗਏ, ਉਹਨਾਂ ਨੂੰ ਆਪਾਂ ਇਹ ਕਹਿ ਸਕਦੇ ਵੀ ਉਹਦੇ ਨਾਲ ਆਪਾਂ ਢਿੱਡ ਭਰ ਲੈਂਦੇ ਹਾਂ, ਉਹ ਆਪਣੇ ਸਰੀਰ ਨੂੰ ਤਾਕਤ ਕੋਈ ਨਹੀਂ ਦੇ ਰਹੇ, ਜਾਂ ਉਹ ਲੀਵਰ ਖਰਾਬ ਕਰ ਰਹੇ ਨੇ, ਅੰਤੜੀਆਂ ਖਰਾਬ ਕਰ ਰਹੇ ਨੇ।
ਜੀ। ਜੀ। ਜੀ।
ਜੇ ਤੁਸੀਂ ਖਾਓਗੇ, ਕੋਈ ਵੀ ਚੀਜ਼ ਖਾਓਗੇ, ਉਹਦਾ ਲੀਵਰ ਦਾ ਜ਼ੋਰ ਲੱਗ ਜੂ। ਲੀਵਰ ਕੋਈ ਐਸਾ ਜੂਸ ਅਰਕ ਕੱਢ ਕੇ ਆਪਣੇ ਸਰੀਰ ਨੂੰ ਨਹੀਂ ਦੇਊ ਵੀ ਜਿਹੜਾ ਸਰੀਰ ਦੇ ਵਿੱਚ ਜਾ ਕੇ ਗਰੋਥ ਕਰੂਗਾ।
ਹੂੰ ਹੂੰ
ਇਸ ਕਰਕੇ ਹਰੇਕ ਜਿਹੜੀ ਚੀਜ਼ ਆਪਾਂ ਬਾਹਰੋਂ ਖਾਂਦੇ ਉਹਦੇ 'ਚ ਕੈਮੀਕਲ ਪਾਇਆ। ਕੈਮੀਕਲ ਕੁਛ ਹੱਦ ਤੱਕ ਤਾਂ ਮੈਨੂੰ ਇਹ ਵੀ ਲੱਗ ਰਿਹਾ ਵੀ ਜਿਹੜੀਆਂ ਉੱਪਰ ਤੱਕ ਇਹ ਵੀ ਸੋਚਿਆ ਜਾ ਰਿਹਾ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਆਪਣੀ ਜਨਸੰਖਿਆ ਘੱਟ ਕਰੀਏ, ਉਹਦੇ ਕਰਕੇ ਸਾਰੀ ਜਿੰਨੀ ਜਨਤਾ ਇਹਨੂੰ ਮੋੜ ਕੇ ਸਾਰੀ ਦੁਨੀਆ ਨੂੰ ਇੱਧਰ ਲਿਆਏ ਜਿੰਕ ਫੂਡ ਕਨੀ।
ਜੀ
ਜਿੰਕ ਫੂਡ ਦੇ ਵਿੱਚ ਐਸੇ ਕੈਮੀਕਲ ਪਾਏ ਗਏ ਜਿਨ੍ਹਾਂ ਨੇ ਜਿਹੜੇ ਐਟੋਮੈਟਿਕ ਖਾਣ ਨਾਲ ਸਪਰਮ ਨੇ ਜਿਹੜੇ ਆਪਣੇ ਉਹ ਖਤਮ ਕਰਦੇ ਨੇਗੇ, ਸਪਰਮ ਖਤਮ ਕਰਦੇ ਨੇਗੇ।
ਜੀ।
ਸਪਰਮਾਂ ਦੇ ਵਿੱਚ ਜਿਹੜੇ ਇਹ ਤਿੰਨ ਤਰ੍ਹਾਂ ਦੇ ਹੁੰਦੇ ਆ ਜੀ, ਇੱਕ ਐਕਟਿਵ ਹੁੰਦੇ ਨੇਗੇ, ਇੱਕ ਕਮਜ਼ੋਰ ਹੁੰਦੇ ਨੇ, ਇੱਕ ਬਿਲਕੁਲ ਡੈੱਡ ਹੁੰਦੇ ਨੇਗੇ।
ਜੀ।
ਉਹਦੇ ਵਿੱਚ ਇਹ ਜ਼ਿਆਦਾ ਜਿਵੇਂ ਡੈੱਡ ਕਰਦੇ ਨੇਗੇ, ਕਮਜ਼ੋਰ ਕਰਦੇ ਨੇਗੇ, ਐਕਟਿਵ ਵਾਲਾ ਬਿਲਕੁਲ ਨਹੀਂ।
ਹੂੰ
ਉਹਦੇ ਵਿੱਚ ਇਹ ਜਿਹੜੇ ਆਪਾਂ ਬਾਹਰ ਦੇ ਕੈਮੀਕਲ ਵਾਲੀਆਂ ਚੀਜ਼ਾਂ ਖਾਂਦੇ ਆ, ਸਭ ਤੋਂ ਵੱਡਾ ਰਾਮ ਸਿੰਘ ਜੀ ਉਹੀ ਕਾਰਨ ਹੈ ਵੀ ਆਪਣੇ ਜਿਹੜੇ ਸਪਰਮ ਕਾਊਂਟ ਅੱਜ ਦੇ ਜੇ ਤੁਸੀਂ ਦੇਖੋ, ਸੌ ਬੰਦਾ ਫੜ ਲਓ ਜੀ, ਸੌ ਬੰਦੇ ਦੇ ਵਿੱਚੋਂ ਸੱਠ ਬੰਦੇ ਮੈਂ ਦਾਅਵੇ ਨਾਲ ਕਹਿਣਾ ਉਹਨਾਂ ਦੇ ਤੁਸੀਂ ਚੈੱਕ ਕਰਾਓਗੇ, ਉਹ ਬੱਚਾ ਪੈਦਾ ਕਰਨ ਵਾਲੇ ਨਹੀਂ ਹੈਗੇ, ਉਹਨਾਂ ਦੇ ਵਿੱਚ ਸਮਤਾ ਨਹੀਂ ਬੱਚਾ ਪੈਦਾ ਕਰਨ ਦੀ, ਸਪਰਮ ਕਾਊਂਟ ਉਹਨਾਂ ਦੇ ਬਿਲਕੁਲ ਘੱਟ ਨੇ ਔਰ ਕਮਜ਼ੋਰ ਤੇ ਡੈੱਡ ਨੇ।
ਹੂੰ
ਅਗਲੀ ਗੱਲ, ਜਿਹੜੇ ਅਸੀਂ ਜਿਵੇਂ ਸਾਡੇ ਕੋਈ ਮੁੰਡੇ ਜਿੰਮਾਂ ਕਰਦੇ ਆ ਜਾਂ ਕੋਈ ਪਹਿਲਵਾਨੀ ਵੀ ਕਰਦੇ ਆ ਜਾਂ ਕੋਈ ਹੋਰ ਗੇਮ ਕਰਦੇ ਆ, ਜਿਹੜੇ ਪ੍ਰੋਡਕਟ ਖਾਂਦੇ ਨੇਗੇ ਉਹ ਵੀ ਕਿਤੇ ਨਾ ਕਿਤੇ ਜਾ ਕੇ ਇਹ ਸਪਰਮ ਕਾਊਂਟ ਸਾਡਾ ਖਤਮ ਕਰਦੇ ਨੇਗੇ।
ਜਿਹੜੇ ਮੰਨ ਲਓ ਪ੍ਰੋਡਕਟ ਕਹਿੰਦੇ ਆਪਾਂ ਬਾਹਰੋਂ ਲੈ ਲੈਂਦੇ ਆ ਜਿਹੜੇ ਆਪਾਂ,
ਹਾਂ, ਜਿਹੜੇ ਜਿਹੜੇ ਆਪਾਂ ਪ੍ਰੋਡਕਟ ਆਪਾਂ ਕਹਿੰਦੇ ਪ੍ਰੋਟੀਨ ਲੈ ਲਿਆ, ਆਹ ਲੈ ਲਿਆ, ਆਹ ਲੈ ਲਿਆ, ਬਿਲਕੁਲ ਜੀ ਉਹ ਬਿਲਕੁਲ ਖਤਮ ਕਰਦੇ ਨੇਗੇ। ਬਿਲਕੁਲ ਇਹ ਕੌੜਾ ਸੱਚ ਹੈਗਾ। ਕਈ ਵਾਰੀ ਬੰਦੇ ਨਹੀਂ ਕਹਿੰਦੇ, ਉਹ ਵੱਖਰੀ ਗੱਲ ਹੈ ਵੀ ਕਿਉਂਕਿ ਅਸੀਂ ਸਿਹਤ ਨਾਲ ਜੁੜੇ ਹਾਂ, ਭਲਵਾਨੀ ਨਾਲ ਜੁੜੇ ਹਾਂ, ਅਸੀਂ ਬਿਲਕੁਲ ਇੱਕ ਠੋਕ ਕੇ ਕਹਿੰਦੇ ਵੀ ਇਹ ਬਿਲਕੁਲ ਜਿਹੜੇ ਚੀਜ਼ਾਂ ਲੈਂਦੇ ਨੇ ਇਹ ਸਿਹਤ ਖਾਤਰ ਨਹੀਂ ਚੰਗੀਆਂ ਹੈਗੀਆਂ, ਇਹ ਖਰਾਬ ਨੇਗੀਆਂ।
ਸਹੀ ਗੱਲ ਹੈ।
ਸੋ ਇਹੀ ਕਾਰਨ ਹੈ ਸਭ ਤੋਂ ਵੱਡਾ ਵੀ ਜਿਹੜੇ ਸਪਰਮ ਕਾਊਂਟ ਘਟ ਰਿਹਾ ਹੈਗਾ, ਵੀ ਆਪਾਂ ਦੇਸੀ ਖੁਰਾਕਾਂ ਤੋਂ ਦੂਰ ਹੋ ਗਏ, ਦੁੱਧ ਤੋਂ ਦੂਰ ਹੋ ਗਏ, ਘਿਓ ਤੋਂ ਦੂਰ ਹੋ ਗਏ, fruit juice, dry fruit, chicken, mutton, ਬੱਕਰਾ ਮੁਰਗਾ ਲਾ ਲਓ ਆਪਾਂ ਪੰਜਾਬੀ ਦੇ ਵਿੱਚ, ਇਹ ਚੀਜ਼ਾਂ ਤੋਂ ਆਪਾਂ ਦੂਰ ਹੋ ਗਏ।
ਜੀ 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 ਹੂੰ ਹੂੰ
ਕਿਸੇ ਟਾਈਮ ਦੇ ਵਿੱਚ ਆਪਾਂ ਜਿਹੜਾ ਘਰੇ ਆਪਾਂ ਜਿਹੜਾ ਦੁੱਧ ਪੀਂਦੇ ਸੀਗੇ, ਉਹਨੂੰ ਆਪਾਂ ਬੜੇਵਿਆਂ ਦੀ ਖਲ ਪਾਉਂਦੇ ਸੀ, ਬੜੇਵੇਂ ਪਾਉਂਦੇ ਸੀ, ਖਲ ਪਾਉਂਦੇ ਸੀਗੇ, ਛੋਲੇ ਪਾਉਂਦੇ ਸੀ, ਸਰ੍ਹੋਂ, ਉਹ ਚੀਜ਼ਾਂ ਬਹੁਤ ਜ਼ਿਆਦਾ ਜਿਹੜਾ ਸਪਰਮ ਕਾਊਂਟ ਆ ਵਧਾਉਂਦੇ ਆ ਉਹ ਦੁੱਧ, ਉਹ ਘਿਓ ਬਹੁਤ ਜ਼ਿਆਦਾ ਵਧੀਆ, ਮਤਲਬ ਸਪਰਮ ਕਾਊਂਟ ਖਾਤਰ ਬਹੁਤ ਵੱਡੀ ਚੀਜ਼ ਹੈਗੀ।
ਹੂੰ
ਪਰ ਅੱਜ ਇਹ ਚੀਜ਼ਾਂ ਤੋਂ ਅਸੀਂ ਦੂਰ ਹੋ ਗਏ। ਸਾਡੇ ਕੋਈ ਰਿਸ਼ਤੇਦਾਰ ਆਉਂਦਾ ਤਾਂ ਅਸੀਂ ਜਾ ਕੇ ਸ਼ਹਿਰੋਂ ਫਾਸਟ ਫੂਡ ਲਿਆਉਣਾ, ਉਹਨੂੰ ਖਵਾ ਦਿੰਦੇ ਹਾਂ। ਔਰ ਇੱਕ ਗੱਲ ਹੋਰ ਵੀ ਹੈ, ਜਿਹੜੇ ਸਾਡੇ ਪੰਜਾਬ ਦੇ ਮੈਂ ਨੌਜਵਾਨ ਤਾਂ ਕਹਿਣੇ, ਨੌਜਵਾਨ ਤਾਂ ਖਤਮ ਹੀ ਹੋ ਰਹੇ ਨੇ, ਕਿਉਂਕਿ ਇਹ ਚੀਜ਼ਾਂ ਤੋਂ ਦੂਰ, ਨਸ਼ਿਆਂ 'ਚ ਪੈ ਗਏ, ਹੋਰ ਚੀਜ਼ਾਂ 'ਚ, ਖੁਰਾਕਾਂ ਤੋਂ ਦੂਰ ਹੋ ਗਏ। ਜਿਹੜੇ ਅੱਜ ਦੇ ਜਵਾਨ ਨੇ ਸਾਡੇ, ਉਹਨਾਂ ਦੇ ਵੀ ਇਹ ਚੀਜ਼ਾਂ ਪਚਦੀਆਂ ਨੇਗੀਆਂ, ਕਿਉਂਕਿ ਉਹਨਾਂ ਦੇ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਛੋਟਿਆਂ ਹੁੰਦਿਆਂ ਨੂੰ ਲੇਜ, ਕੁਰਕੁਰੇ ਇੰਨੀਆਂ ਚੀਜ਼ਾਂ ਤੇ ਲਾ ਲਿਆ ਵੀ ਉਹਨਾਂ ਦਾ ਜਿਹੜਾ ਅੰਦਰ ਦਾ ਸਿਸਟਮ ਆ ਉਹੀ ਬਣ ਗਿਆ, ਉਹੀ ਮੰਗਦਾ।
ਉੱਦਾਂ ਦੀ ਉਹਦੀ ਇਮਿਊਨਿਟੀ ਬਣ ਗਈ ਜੀ।
ਹਾਂ, ਬਿਲਕੁਲ ਬਿਲਕੁਲ ਜੀ।
ਤੇ ਇੱਕ ਜਿੱਦਾਂ ਹੁਣ ਆਪਾਂ ਪਹਿਲਾਂ ਗੱਲ ਸ਼ੁਰੂ ਕੀਤੀ ਵੀ ਸੈਂਟਰ ਖੁੱਲਣ ਦੇ ਪਿੱਛੇ ਕਹਿ ਦਈਏ ਸਪਰਮ ਘਟਣ ਦਾ ਕਾਰਨ ਹੈ, ਜਿਹੜੇ ਬੇਬੀ ਸੈਂਟਰ ਖੁੱਲ੍ਹੇ ਟੈਸਟ ਟਿਊਬ ਵਾਲੇ, ਉਹਦਾ ਜਿਹੜੇ ਬੜੋਤਰੀ ਹੋ ਰਹੀ ਹੈ, ਦਿਨੋਂ ਦਿਨ ਨਵੇਂ ਨਵੇਂ ਸੈਂਟਰ ਖੁੱਲ੍ਹ ਰਹੇ ਨੇ।
ਜੀ ਬਿਲਕੁਲ ਜੀ, ਖੁੱਲ੍ਹ ਰਹੇ ਨੇ ਜੀ, ਖੁੱਲ੍ਹ ਰਹੇ ਨੇ।
ਠੀਕ ਹੈ, ਇੱਥੇ ਇੱਕ ਸਵਾਲ ਹੋਰ ਖੜਾ ਹੁੰਦਾ ਹੈ, ਸਪਰਮਾਂ ਦੇ ਜਿਹੜੇ ਹੁਣ ਗੱਲ ਕਰੀਏ ਵੀ ਜਿੱਦਾਂ ਸਪਰਮ ਘਟ ਰਹੇ ਨੇ ਤੇ ਜੋੜੇ ਜਾਂਦੇ ਆ ਕਹਿ ਦਈਏ, ਮਾਂ ਬਾਪ ਪੇਰੈਂਟਸ ਜਿਹੜੇ ਜਾਂਦੇ ਆ ਜਿਨ੍ਹਾਂ ਨੂੰ ਬੱਚੇ ਦੀ ਲੋੜ ਹੈ, ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਤੇ ਉਹ ਸੈਂਟਰ 'ਚ ਜਾਂਦੇ ਆ।
ਹਾਂਜੀ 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 ਹਾਂਜੀ
ਤੇ ਹੁਣ ਇੱਥੇ ਉੱਥੇ ਜਾਣ ਦਾ ਕਾਰਨ ਇਹ ਬਣਿਆ ਜੇ ਉਹਨਾਂ ਦੇ ਵਿੱਚ ਕਮੀ ਹੈਗੀ ਕਿਤੇ,
ਬਿਲਕੁਲ ਜੀ।
ਫਿਰ ਉੱਥੋਂ ਜਿਹੜਾ ਬੱਚਾ ਪੈਦਾ ਹੁੰਦਾ ਉਹ ਉਹ ਕਿੱਦਾਂ ਪੈਦਾ ਹੁੰਦਾ?
ਹਾਂਜੀ,
ਜਦੋਂ ਇਹਦੇ ਜੋੜੇ ਵਿੱਚ ਕਮੀ ਹੈ, ਦੋਨੋਂ ਮੇਲ ਫੀਮੇਲ ਦੇ ਵਿੱਚ ਕਮੀ ਆ ਗਈ, ਤੇ ਜਿਹੜਾ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਬੱਚਾ ਇਹ ਟਿਊਬ ਰਾਹੀਂ ਤਿਆਰ ਕਰਕੇ ਦਿੰਦੇ ਹਾਂ, ਉਹ ਕਿੱਦਾਂ ਤਿਆਰ ਕਰਦੇ ਆ ਫਿਰ?
ਬਿਲਕੁਲ ਬਿਲਕੁਲ ਬਿਲਕੁਲ। ਇਹ ਇਹ ਮੈਂ ਤੁਹਾਨੂੰ ਦੱਸਦਾ ਜੀ, ਇਹ ਬਹੁਤ ਜ਼ਿਆਦਾ ਡਾਕਟਰ ਬੁੱਧੂ ਬਣਾ ਰਹੇ ਨੇ, ਕਿਉਂਕਿ ਕੋਈ ਕਹਿਣ ਨੂੰ ਤਿਆਰ ਨਹੀਂ ਸੱਚ। ਮੈਂ ਬਾਰ-ਬਾਰ ਤੁਹਾਨੂੰ ਕਹਿੰਦਾ ਵੀ ਅਗਲਾ ਸੱਚ ਬੋਲ ਹੀ ਨਹੀਂ ਰਿਹਾ।
ਜੀ।
ਅਗਲੇ ਨੂੰ ਇਹ ਹੁੰਦਾ ਵੀ ਮੇਰੇ ਕੋਲੇ ਪ੍ਰਾਪਰਟੀ ਹੈ, ਮੇਰੇ ਬੱਚੇ ਹੋਣ, ਮੇਰਾ ਬੰਸ ਚੱਲੇ।
ਹੂੰ
ਤੁਸੀਂ ਵਾਗੇ ਰਾਮ ਸਿੰਘ ਤੁਹਾਨੂੰ ਕਹਿਤਾ ਵੀ ਤੁਹਾਡੇ ਸਪਰਮ ਲੈ ਲਏ ਅਸੀਂ, ਅਸੀਂ ਉਹਨੂੰ ਟਿਊਬ ਦੇ ਵਿੱਚ ਰੱਖ ਕੇ ਐਕਟਿਵ ਕਰਕੇ ਇੰਨੇ ਦਿਨਾਂ ਤੋਂ ਬਾਅਦ ਵੀ ਉਹ ਲੇਡੀਜ਼ ਦੇ ਧਰ ਦਾਂਗੇ, ਠੀਕ ਹੈ ਜੀ।
ਹੂੰ ਹੂੰ
ਪਰ ਸੋਨੂੰ ਕੀ ਪਤਾ ਵੀ ਉਹ ਸਪਰਮ ਧਰੇ ਨੇ। ਔਰ ਦੂਸਰੀ ਗੱਲ ਇਹ ਹੈ ਵੀ ਜੇ ਤੁਹਾਡੇ ਦੇ ਵਿੱਚ ਇੰਨੀ ਸਮਤ ਹੈ ਬੱਚਾ ਪੈਦਾ ਕਰਨ ਵਾਲੀ, ਤਾਂ ਫਿਰ ਬਿਲਕੁਲ ਸਿੱਧਾ ਹੀ ਹੋ ਜਾਊਗਾ ਬੱਚਾ ਪੈਦਾ।
ਹੂੰ ਸਿੱਧੀ ਹੋ ਸਕਦਾ, ਸਹੀ ਗੱਲ ਹੈ।
ਹਾਂ, ਫਿਰ ਤਾਂ ਉਹ ਟਿਊਬ ਸੈਂਟਰ ਦੇ ਵਿੱਚ ਟਿਊਬਾਂ ਤਾਂ ਰੱਖਣ ਦੀ ਲੋੜ ਹੀ ਨਹੀਂ ਹੈਗੀ।
ਹੂੰ
ਇਹ ਇਹਦੇ ਵਿੱਚ ਵੀ ਬਹੁਤ ਕੁਝ ਹੋ ਰਿਹਾ ਹੈਗਾ, ਨਸਲ ਕੁਸ਼ੀ ਵੀ ਹੋ ਰਹੀ ਹੈ। ਇਹਦੇ ਵਿੱਚ ਕੋਈ ਹੋਰ ਸਟੇਟਾਂ ਦੇ ਸਪਰਮ ਰੱਖੇ ਜਾ ਰਹੇ ਨੇ, ਉਹ ਰੱਖ ਕੇ ਐਕਟਿਵ ਸਪਰਮ ਰੱਖ ਕੇ ਤਾਂ ਬੱਚੇ ਪੈਦਾ ਕਰ।
ਹੂੰ
ਇੱਕ ਹੋਰ ਦੇਖੋ ਤੁਸੀਂ, ਜਿੱਥੇ ਵੀ ਇਹ ਇਹ ਬੱਚੇ ਪੈਦਾ, ਆਂਡੇ ਰਖਾ ਕੇ ਬੱਚਾ ਪੈਦਾ ਕੀਤਾ, ਉੱਥੇ ਮੁੰਡਾ ਹੀ ਪੈਦਾ ਹੁੰਦਾ ਹੈਗਾ।
ਸਹੀ ਗੱਲ ਹੈ।
ਬਹੁਤ ਘੱਟ, ਮੈਂ ਕਹਿ ਸਕਦਾ ਵੀ ਨੱਬੇ ਪਚਾਨਵੇਂ ਪਰਸੈਂਟ ਮੁੰਡਾ ਪੈਦਾ ਹੁੰਦਾ ਤੇ ਵੀ ਲੜਕੀ ਨਹੀਂ ਪੈਦਾ ਹੁੰਦੀ।
ਹਾਂ, ਅੱਜ ਤੱਕ ਕਿਸੇ ਦੇ ਕੁੜੀ ਪੈਦਾ ਹੋਈ ਹੋਈ ਨਹੀਂ ਮੈਨੂੰ ਲੱਗਦਾ।
ਹੋਈ ਹੋਈ ਨਹੀਂ, ਹੋਈ ਨਹੀਂ ਜੀ, ਹੋਈ।
ਕਹਿੰਦੇ ਲੜਕੀ ਕਦੇ ਕਹਿੰਦੇ ਵੀ ਇਹਨਾਂ ਦੇ ਬੱਚਾ ਲੜਕੀ ਪੈਦਾ ਹੋਈ ਹੈ ਟਿਊਬ ਨਾਲ।
ਹਾਂ ਹਾਂ, ਸੋ ਉਹ ਗੱਲ ਹੈ ਵੀ ਜੇ ਤੁਹਾਡੇ ਪਹਿਲੇ ਹੀ ਕਮਜ਼ੋਰ ਨੇ ਜਾਂ ਪਸ ਨੇ ਜਾਂ ਡੈਡ ਨੇ, ਜਾਂ ਫਿਰ ਉਹ ਤੁਸੀਂ ਆਪ ਬੱਚਾ ਨਹੀਂ ਪੈਦਾ ਕਰਦੇ, ਉਹ ਕਿੱਥੋਂ ਉਹਦੇ ਵਿੱਚ ਜਾਨ ਭਰ ਭਰ ਦਿੰਦੇ ਨੇ ਵੀ ਉਹ ਬੱਚਾ ਹੁੰਦਾ ਵੀ ਮੁੰਡਾ ਹੈਗਾ।
ਹੂੰ
ਉਹ ਬਿਲਕੁਲ ਬੁੱਧੂ ਬਣਾਉਂਦੇ ਨੇ ਜੀ, ਉਹ ਆਪਦੇ ਕੋਲੋਂ ਧਰਦੇ ਨੇ, ਤੁਹਾਡੇ ਬਿਲਕੁਲ ਲੈ ਲੈਂਦੇ, ਬੇਸ਼ੱਕ ਕਰੋ ਸਪਰਮ ਸ਼ੁਕਰਾਣੂ ਲੈ ਲੈਂਦੇ ਨੇ ਬੱਚਾ ਪੈਦਾ ਕਰਨ ਵਾਲੇ, ਪਰ ਜਿਹੜਾ ਬੱਚਾ ਪੈਦਾ ਹੁੰਦਾ ਉਹ ਨਹੀਂ ਹੈਗਾ, ਉਹ ਸੋਡਾ ਨਹੀਂ ਹੁੰਦਾ।
ਹੂੰ
ਲੇਡੀ ਦੀ ਕੁੱਖ ਹੁੰਦੀ ਆ, ਉਹ ਮੰਨਿਆ ਜਾਂਦਾ ਵੀ ਕੁੱਖ 'ਚੋਂ ਪੈਦਾ ਹੁੰਦਾ, ਪਰ ਉਹ ਜਿਹੜਾ ਤੁਹਾਡੇ ਸਪਰਮ ਨੇ ਜਾਂ ਸ਼ੁਕਰਾਣੂ ਕਹਿ ਸਕਦੇ, ਉਹ ਤੁਹਾਡੇ ਨਹੀਂ ਹੈਗੇ, ਬਾਹਰ ਦੇ ਹੋਣਗੇ।
ਉਹ ਬਾਹਰ ਦੇ ਹੋਣਗੇ।
ਜੇ ਤੁਹਾਡੇ ਸ਼ੁਕਰਾਣੂ ਬੱਚਾ ਪੈਦਾ ਕਰਦੇ ਨੇ ਤਾਂ ਫਿਰ ਸਿੱਧੇ ਹੀ ਬੱਚਾ ਪੈਦਾ ਹੋ ਜਾਂਦਾ, ਫਿਰ ਹਾਂ ਫਿਰ ਤਾਂ ਯੋਗ ਹੋਇਆ ਤੇ ਹੋ ਗਿਆ ਸਾਰਾ ਕੁਝ, ਫਿਰ ਤਾਂ ਉਹ ਲੋੜ ਹੀ ਨਹੀਂ ਹੈ ਸਾਰਾ ਕੁਝ ਕਰਨ ਦੀ।
ਹਾਂ, ਉਹ ਯੋਗ ਹੀ ਨਹੀਂ ਸੀਗੇ ਤਾਂ ਹੀ ਹੋਇਆ ਨਹੀਂ। ਸਹੀ ਗੱਲ ਹੈ ਜੀ।
ਇਹ ਇਹਦੇ ਵਿੱਚ ਵੀ ਬਹੁਤ ਵੱਡੀਆਂ ਮਤਲਬ ਸਾਜ਼ਿਸ਼ਾਂ ਕਹਿ ਸਕਦੇ ਆਪਾਂ, ਤੇ ਮਤਲਬ ਵੀ ਇਹ ਲੋਕ ਹੁਣ ਲੱਗੇ ਨੇ, ਜਿਹਦੇ ਕੋਲ ਨਹੀਂ ਬੱਚਾ ਅਗਲਾ ਫਿਰ ਕਰਦਾ ਹੀ ਸਾਰਾ ਕੁਝ, ਮਜਬੂਰੀ ਬਣੀ ਹੋਈ ਹੈ ਜੀ।
ਉਹ ਉਹਦੀ ਮਜਬੂਰੀ ਬਣ ਗਈ।
ਹਾਂਜੀ ਹਾਂਜੀ
ਹਾਂਜੀ, ਤੇ ਇਹਦੇ 'ਚ ਵੀ ਇੱਕ ਹੋਰ ਅੱਗੇ ਮੈਨੂੰ ਤਾਂ ਲੱਗਦਾ ਗੰਭੀਰਤਾ ਵਾਲਾ ਵਿਸ਼ਾ ਬਣਦਾ ਜਾਊਗਾ ਵੀ ਜਿੱਦਾਂ ਉਹ ਬੱਚਾ ਪੈਦਾ ਹੋ ਗਿਆ ਮੰਨ ਲਓ ਟਿਊਬ ਵਾਲਾ, ਜੇ ਸਪਰਮ ਬਾਹਰ ਦੇ ਆ ਤਾਂ ਉਹਦੇ ਵਿੱਚ ਜਿਹੜੀਆਂ ਆਪਣੀਆਂ ਇੱਕ ਪਰਿਵਾਰਕ ਰਿਲੇਸ਼ਨ ਹੁੰਦੇ ਨੇ, ਬਲੱਡ ਰਿਲੇਸ਼ਨ ਕਹਿ ਲਈਏ ਹਨਾ, ਜਿਹੜੀਆਂ ਸਾਡੀਆਂ ਆਪਣੀਆਂ ਮਦਰ ਫਾਦਰ ਦੀਆਂ ਫੀਲਿੰਗਾਂ ਹੁੰਦੀਆਂ ਨੇ, ਉਹਨਾਂ ਵਾਲੀ ਅਟੈਚਮੈਂਟ ਕਿਤੇ ਆ ਸਕਦੀ ਹੈ।
ਹਾਂਜੀ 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 ਬਲੱਡ ਲੈਣ। ਹੂੰ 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 ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਛੋਟੀ ਜਿਹੀ ਐਗਜ਼ਾਮਪਲ ਦੱਸਦਾ, ਉਦਾਹਰਨ ਦੱਸਦਾ। ਆਹ ਹੁਣ ਮੌਸਮ ਚੱਲ ਰਿਹਾ ਮਾਰਚ ਦਾ ਮਹੀਨਾ ਜੀ, ਮਾਰਚ ਅਪ੍ਰੈਲ ਦੇ ਵਿੱਚ ਨਾ ਜਿਹੜੀਆਂ ਕੁਕੜੀਆਂ ਮੁਰਗੀਆਂ ਹੁੰਦੀਆਂ ਉਹ ਸੇਵਾ ਬਹਿੰਦੀਆਂ ਨੇ, ਬੱਚੇ ਕੱਢਦੀਆਂ ਨੇ।
ਹੂੰ
ਜੇ ਤੁਸੀਂ ਉਹਨਾਂ ਥੱਲੇ ਮੋਰ ਦੇ ਆਂਡੇ ਧਰ ਦੋਗੇ, ਤਿੱਤਰ ਦੇ ਆਂਡੇ ਧਰ ਦੋਗੇ, ਕਬੂਤਰਾਂ ਦੇ ਆਂਡੇ ਧਰ ਦੋਗੇ, ਉਹ ਬੱਚੇ ਕੱਢ ਲੈਣਗੀਆਂ।
ਹੂੰ ਹੂੰ
ਪਰ ਉਹ ਜਦੋਂ ਜਵਾਨ ਹੋਏ ਬੱਚਿਆਂ ਨੇ ਤੁਹਾਡੇ ਕੋਲੇ ਨਹੀਂ ਰਹਿਣਾ, ਕੁਕੜੀ ਦੇ ਨਾਲ ਸੌਰੀ ਨਾ ਨਹੀਂ ਰਹਿਣਾ ਉਹਨਾਂ ਨੇ, ਜਿਹੜੇ ਕੁੱਕੜੀ ਦੇ ਆਂਡੇ ਦੇ ਵਿੱਚੋਂ ਬੱਚੇ ਨਿਕਲੇ ਨੇਗੇ ਉਹੀ ਉਹਦੇ ਨਾਲ ਰਹਿਣਗੇ।
ਹੂੰ
ਤਿੱਤਰਾਂ ਦੇ ਬੱਚੇ ਨੇਗੇ ਉਹ ਖੇਤਾਂ 'ਚ ਵਗ ਜਾਣਗੇ, ਮੋਰ ਦੇ ਹਾਂ ਉਹ ਉਧਰ ਹੀ ਜਾਣਗੇ।
ਇਸ ਤਰ੍ਹਾਂ ਕੋਲ ਜਾਣਗੇ ਉਹ। ਸਹੀ ਗੱਲ ਹੈ।
ਜੇ ਜਿਹੜਾ ਉਹਨਾਂ ਦੀ ਬਲੱਡ ਲੈਣਾ, ਜਿਹੜਾ ਉਹਨਾਂ ਦਾ ਅੰਸ਼ ਬੰਸ ਹੈ, ਉਹਨਾਂ ਨੇ ਉੱਥੇ ਹੀ ਜਾਣਾ ਹੈਗਾ।
ਹੂੰ ਸਹੀ ਗੱਲ ਹੈ।
ਇਹ ਦੇਖੋ ਤਕਰੀਬਨ ਸੱਤ ਅੱਠ ਸਾਲਾਂ ਤੋਂ ਜ਼ਿਆਦਾ ਰੁਝਾਨ ਹੋਇਆ ਹੈਗਾ ਜਿਹੜਾ ਇਹ ਬੇਬੀ ਟਿਊਬ ਸੈਂਟਰਾਂ ਦਾ, ਪਰ ਜਿਹੜਾ ਇਹਨਾਂ ਦਾ ਰਿਜ਼ਲਟ ਹੈ ਨਾ ਉਹ ਹਲੇ ਦਸ ਕੁ ਸਾਲਾਂ ਤੱਕ ਆਪਾਂ ਨੂੰ ਪਤਾ ਲੱਗੂ, ਸਮਾਂ ਲੱਗੂ।
ਹੂੰ ਹੂੰ ਸਮਾਂ ਲੱਗੂਗਾ।
ਔਰ ਉਹਨਾਂ ਨੂੰ ਇਹ ਜਿਵੇਂ ਤੁਸੀਂ ਬਲੱਡ ਲਾਈਨ ਦੀ ਗੱਲ ਆਖੇ, ਜਿਹੜੀ ਆਪਾਂ ਤਕਰੀਬਨ ਵੀ ਨੱਬੇ ਪਰਸੈਂਟ ਜੋ ਜਿਹੜਾ ਬੱਚਾ ਪੈਦਾ ਜਿਹੜੇ ਪੁਰਾਣੇ ਜਿਵੇਂ ਹੁਣ ਆਪਣੇ ਸਮੇਂ ਦੇ ਨੇਗੇ, ਉਹ ਆਪਣੇ ਬਲੱਡ ਦੇ ਵਿੱਚੋਂ ਆਪਾਂ ਨੂੰ ਮਿਲਿਆ, ਜਿਹੋ ਜਿਹੇ ਆਪਣੇ ਬਾਪੂ ਜੀ ਸੀ, ਮਾਤਾ ਜੀ ਸੀ, ਆਪਾਂ ਕਹਿੰਦੇ ਵੀ ਇਹਦੇ ਪਿਓ ਦਾ ਇਹ ਸੁਭਾਅ ਸੀ, ਇਹਦਾ ਵੀ ਉਹ ਸੁਭਾਅ ਹੈ।
ਹੂੰ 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 ਇੱਦਾਂ ਸੁਭਾਅ ਸੀਗਾ।
ਹਾਂ, ਪਰ ਉਹਨਾਂ ਦਾ ਕੋਈ ਪਤਾ ਨਹੀਂ ਜੀ ਵੀ ਉਹ ਦਾਦਾ ਪੋਤੀ ਬਹੁਤ।
ਹੂੰ
ਮੈਂ ਇੱਕ ਪਿੱਛੇ ਜਿਹੇ ਮੈਨੂੰ ਕੋਈ ਦੱਸ ਕੇ ਵੀ ਗਿਆ ਸੀ ਇੱਥੇ, ਕਹਿੰਦਾ ਸਾਡੇ ਮਤਲਬ ਬਹੁਤ ਸਾਲ ਪਹਿਲਾਂ, ਅੱਜ ਤੋਂ ਬਾਈ ਤੇਈ ਸਾਲ ਪਹਿਲਾਂ ਉਹਨਾਂ ਨੇ ਆਂਡੇ ਧਰਾ ਕੇ ਬੱਚੇ ਪੈਦਾ ਕੀਤੇ ਸੀਗੇ।
ਹੂੰ ਹੂੰ
ਉਹ ਮੁੰਡਾ ਵੀ ਆਪਦੇ ਬੱਚਿਆਂ ਨੂੰ ਵੀ ਕੁੱਟ ਕੇ ਬਾਹਰ ਕੱਢਦਾ, ਮਾਂ ਪਿਓ ਨੂੰ ਵੀ ਬਾਹਰ ਕੱਢ ਦਿੰਦਾ ਹੈਗਾ। ਉਹ ਪਤਾ ਨਹੀਂ ਕਿੱਥੋਂ ਦਾ, ਕੀ ਨਸਲਾਂ ਨੇ, ਕੀ ਚੀਜ਼ ਹੈਗੀ ਉਹ।
ਹਾਂ, ਕਹਿ ਦਈਏ ਵੀ ਕਿਤੇ ਜਿਵੇਂ ਆਪਾਂ ਕਹਿੰਦੇ ਵੀ ਆਪਣੇ ਸਮਾਜ ਦੀ ਸ਼ਰਮ ਮੰਨ ਲੈਂਦਾ ਬੰਦਾ ਵੀ ਯਾਰ ਮੈਂ ਵੀ ਵੀ ਪਰਿਵਾਰਿਕ ਜਿਹੜੀ ਹੁੰਦੀ ਆ ਵੀ ਆਂਢ ਗੁਆਂਢ ਦੀ ਵੀ ਯਾਰ ਇਹਨੂੰ ਇਹਨੇ ਪਿਓ ਤੇ ਹੱਥ ਚੱਕ ਲਿਆ ਹਨਾ, ਤੇ ਉਹ ਉਹ ਜਿਹਦੇ ਵਿੱਚ ਫੀਲਿੰਗਾਂ ਨਹੀਂ ਹੈਗੀਆਂ ਉਹਨੇ ਤਾਂ ਇਹ ਗੱਲ ਸੋਚਣੀ ਨਹੀਂ।
ਹਾਂ ਹਾਂ, ਨਾ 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 ਨਾ, ਬਿਲਕੁਲ, ਹਾਂ ਬਿਲਕੁਲ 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 ਜੀ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਤਾਂ ਹੈਗਾ ਹੀ ਨਹੀਂ ਜੀ ਆਪਣਾ ਉਹ।
ਹੂੰ
ਆਪਣਾ ਖੂਨ ਹੀ ਨਹੀਂਗਾ, ਆਪਦਾ ਖੂਨ ਹੈ ਜੀ।
ਸਹੀ ਗੱਲ ਹੈ।
ਦੋ ਭਰਾ ਨੇ, ਸਕੇ ਭਰਾ ਨੇ, ਇੱਕ ਪੇਟ ਦੇ, ਇੱਕ ਮਾਂ ਦੇ ਪੇਟ ਚੋਂ ਜਨਮ ਲਿਆ, ਉਹ ਲੱਖ ਲੜੇ ਨੇ, ਬੇਸ਼ੱਕ ਅੱਡ ਨੇਗੇ, ਪਰ ਜੇ ਕਿਤੇ ਪਿੰਡ ਦੇ ਵਿੱਚ ਲੜਾਈ ਹੋਊਗੀ ਨਾ, ਭਰਾ ਬਰਾਬਰ ਆ ਕੇ ਉਹਦਾ ਆਪਦਾ ਖੂਨ ਖੋਲੂਗਾ ਵੀ ਯਾਰ ਮੇਰੇ ਭਰਾ ਨੇ ਐਂ ਕੀਤਾ।
ਹੂੰ ਹੂੰ ਬਿਲਕੁਲ ਖੜੂਗਾ ਕੇ।
ਹਾਂ, ਉਹਦੇ ਅੰਦਰ ਮੱਲੋ ਮੱਲੀ ਫੀਲਿੰਗ ਆਊ ਵੀ ਯਾਰ ਮੇਰਾ ਸਗਾ ਭਰਾ ਹੈਗਾ ਇਹ, ਅਸੀਂ ਇੱਕ ਮਾਂ ਦੇ ਪੇਟ ਚੋਂ ਜਨਮ ਲਿਆ।
ਹੂੰ
ਪਰ ਉਹ ਚੀਜ਼ਾਂ ਨਹੀਂ ਹੋਣਗੀਆਂ ਉਹਦੇ ਵਿੱਚ, ਕਿਉਂਕਿ ਉਹ ਪਤਾ ਨਹੀਂ ਕਿੱਥੋਂ ਦੇ ਨੇਗੇ, ਕਿਹੜੇ ਕੀ ਸਪਰਮ ਕਿਹੜੀ ਸਟੇਟ ਦੇ ਨੇ, ਕਿਹੜੇ ਮੁਲਕ ਦੇ ਨੇ, ਉਹ ਆਪਾਂ ਨੂੰ ਕੋਈ ਪਤਾ ਨਹੀਂਗਾ, ਉਹ ਡਾਕਟਰਾਂ ਨੂੰ ਹੀ ਪਤਾ ਹੈਗਾ।
ਸਹੀ ਗੱਲ ਹੈ। ਹੂੰ
ਜਾਂ ਫਿਰ ਜਦੋਂ ਜਵਾਨ ਹੋਣਗੇ ਤਾਂ ਜਿਹੜੇ ਉਹਨਾਂ ਸਿੱਟੇ ਨਿਕਲਣਗੇ, ਉਹ ਉਹ ਮਤਲਬ ਜੋ ਜਿੱਧਰ ਨੂੰ ਉਹ ਜਾਣਗੇ, ਫਿਰ ਆਪਾਂ ਨੂੰ ਪਤਾ ਲੱਗੂਗਾ।
ਤੇ ਜਿੱਦਾਂ ਆਪਾਂ ਪਹਿਲਾਂ ਗੱਲ ਕਰ ਗਏ, ਹੁਣ ਆਪਾਂ ਉਸ ਵਿਸ਼ੇ ਤੇ ਆਉਂਦੇ ਹਾਂ ਦੁਬਾਰਾ ਵੀ ਜਿੱਦਾਂ ਫਾਸਟ ਫੂਡ ਕਰਕੇ ਕਹਿ ਲਈਏ ਵੀ ਖੁਰਾਕਾਂ ਕਰਕੇ ਕਹਿ ਲਈਏ, ਜਿੱਦਾਂ ਜਿਹੜੀਆਂ ਸਾਡੀਆਂ ਨਾਰਮਲ ਖੁਰਾਕਾਂ ਨੇ, ਖਾਦ ਖੁਰਾਕ, ਉਹ ਤਾਂ ਸਾਡੀ ਬੰਦ ਹੋ ਗਈ।
ਜੀ
ਹੁਣ ਜ਼ਿਆਦਾਤਰ ਆਪਾਂ ਦੇਖਦੇ ਰਹਿੰਦੇ ਹਾਂ ਵੀ ਫਾਸਟ ਫੂਡ ਹੀ ਚੱਲਦਾ ਘਰਾਂ ਦੇ ਵਿੱਚ। ਤੇ ਜਿਵੇਂ ਫਿਰ ਇਹਨੂੰ ਆਪਾਂ ਕ੍ਰੀਏਟ ਕਰਨਾ ਦੁਬਾਰੇ ਉਸੇ ਪੋਜੀਸ਼ਨ ਦੇ ਵਿੱਚ, ਜੇ ਆਪਾਂ ਫਿਜ਼ੀਕਲੀ ਸਰੀਰਕ ਤੌਰ ਤੇ ਆਉਣਾ ਤਾਂ ਕੀ ਕਰਨਾ ਚਾਹੀਦਾ ਬੰਦੇ ਨੂੰ?
ਹਾਂਜੀ। ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਨੂੰ ਦੱਸਦਾ, ਪ੍ਰੈਕਟਿਸ ਬਹੁਤ ਜ਼ਰੂਰੀ ਹੈਗੀ।
ਹੂੰ
ਦੇਖੋ, ਭਲਵਾਨੀ ਦੇ ਵਿੱਚ ਦੋ ਚੀਜ਼ਾਂ ਅਸੀਂ ਮੇਨ ਗਿਣਦੇ, ਡੰਡ ਤੇ ਬੈਠਕਾਂ।
ਹੂੰ
ਇਹ ਕੋਈ ਦੇਖੋ ਹੁਣ ਅੱਜ ਵੇਟ ਟ੍ਰੇਨਿੰਗ ਆ ਗਈ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ, ਜਿੰਮਾਂ ਦੇ ਵਿੱਚ ਕਰਾਉਂਦੇ ਨੇ।
ਹੂੰ ਹੂੰ
ਪਰ ਜੇ ਆਪਾਂ ਚਾਰ ਯੁੱਗ ਹੋਏ ਨੇ, ਚਾਰੇ ਯੁੱਗਾਂ ਦੇ ਵਿੱਚ ਜਿਹੜੇ ਅਵਤਾਰ ਹੋਏ ਨੇ ਜਾਂ ਉਹਨਾਂ ਟਾਈਮਾਂ ਦੇ ਭਲਵਾਨ ਹੋਏ ਨੇ, ਹਨੂਮਾਨ, ਬਾਲੀ, ਸੁਗਰੀਵ, ਜਿਹੜੇ ਮਤਲਬ ਦੁਆਪਰ ਯੁੱਗ ਦੇ ਵਿੱਚ ਉਹ ਵੀ ਡੰਡ ਬੈਠਕਾਂ ਲਾਉਂਦੇ ਸੀਗੇ।
ਹੂੰ ਸਹੀ ਗੱਲ।
ਇਹਦਾ ਕਾਰਨ ਸੀ, ਜਦੋਂ ਰਾਮ ਸਿੰਘ ਆਪਾਂ ਡੰਡ ਬੈਠਕਾਂ ਲਾਉਂਦੇ ਆ, ਜਿਹੜਾ ਆਪਣਾ ਟੈਸਟੋਸਟੇਰੋਨ ਲੈਵਲ ਹੈਗਾ ਉਹ ਇੱਥੋਂ ਬਣਦਾ, ਆਹ ਚੀਜ਼ਾਂ ਤੋਂ ਪੈਦਾ ਹੁੰਦਾ ਹੈਗਾ।
ਹੂੰ ਠੀਕ ਹੈ।
ਇਹ ਜਦੋਂ ਆਪਾਂ ਬਿੰਦੇ ਬਿੰਦੇ ਉੱਠਦੇ ਆ, ਖੜਾ ਹੁੰਦੇ ਆ, ਬੈਠਕਾਂ ਲਾਉਂਦੇ ਹਾਂ, ਉਹਦੇ ਨਾਲ ਬਹੁਤ ਜ਼ਿਆਦਾ ਟੈਸਟੋਸਟੇਰੋਨ ਲੈਵਲ ਵੱਧਦਾ।
ਹੂੰ
ਜਿਹੜੇ ਡੰਡ ਲਾਉਂਦੇ ਆਪਾਂ, ਇੱਕੋ ਇੱਕ ਚੀਜ਼ ਆ ਡੰਡ ਨੇ, ਜਿਹੜੇ ਲੰਬੇ ਡੰਡ ਨੇ ਭਲਵਾਨੀ, ਵੀ ਰੀੜ੍ਹ ਦੀ ਹੱਡੀ ਦਾ ਜ਼ੋਰ ਲੱਗਦਾ। ਨਹੀਂ ਕੁਛ ਵੀ ਤੁਸੀਂ ਜਿੰਮ ਦੇ ਵਿੱਚ ਜਿੰਨੀਆਂ ਮਰਜ਼ੀ ਐਕਟੀਵਿਟੀਆਂ ਕਰ ਲਓ, ਜਿਹੋ ਜਿਹੀ ਮਰਜ਼ੀ ਕੋਈ ਟ੍ਰੇਨਿੰਗ ਲੈ ਲਓ, ਵੇਟ ਉੱਪਰ ਡੰਬਲ ਚੱਕ ਕੇ, ਉੱਥੇ ਰੀੜ੍ਹ ਦੀ ਹੱਡੀ ਦਾ ਜ਼ੋਰ ਨਹੀਂ ਲੱਗਦਾ। ਰੀੜ੍ਹ ਦੀ ਹੱਡੀ ਦੇ ਵਿੱਚ ਆਪਣੇ ਬਹੁਤ ਜ਼ਿਆਦਾ ਬਰੀਕ ਰਸ ਸੜਦੀ ਹੈਗੀ, ਜਿਹੜੀ ਪੂਰੇ ਸਰੀਰ ਨੂੰ ਦਿੰਦੀ ਹੈਗੀ।
ਹੂੰ ਹੂੰ
ਇਹ ਚੀਜ਼ਾਂ ਤੁਸੀਂ ਨਾਲ ਕਰੋਗੇ, ਡੰਡ ਬੈਠਕਾਂ, ਕਹੀ ਚਲਾਉਣੀ, ਸਾਈਕਲ ਚਲਾਉਣਾ, ਦੌੜ ਲਾਉਣੀ ਜਾਂ ਆਪ ਦੇ ਵਿੱਚ ਜ਼ੋਰ ਕਰਨਾ, ਔਰ ਨਾਲ ਖੁਰਾਕ ਦੇਸੀ ਦੁੱਧ, ਘਿਓ, ਬਦਾਮ, ਉਹ ਵੀ ਘਰ ਦਾ।
ਹੂੰ
ਤੁਹਾਨੂੰ ਪਤਾ ਹੋਵੇ ਸਾਡੇ ਮੱਝ ਰੱਖੀ ਹੋਈ ਹੈ, ਅਸੀਂ ਉਹਨੂੰ ਛੋਲੇ ਵੀ ਪਾਉਂਦੇ ਹਾਂ, ਅਸੀਂ ਬੜੇਵੇਂ ਵੀ ਪਾਉਂਦੇ ਹਾਂ, ਖਲ ਵੀ ਪਾਉਂਦੇ ਹਾਂ।
ਹੂੰ
ਇਹ ਨਹੀਂ ਹੈਗਾ ਵੀ ਆਪਾਂ ਫੀਡਾਂ ਵਾਲਾ ਦੁੱਧ ਹਨਾ, ਤੇ ਉਹ ਫਿਰ ਆਟੋਮੈਟਿਕਲੀ ਮੈਂ ਕਹਿੰਦਾ ਜੀ ਸੌ ਪਰਸੈਂਟ ਤੋਂ ਵੀ ਉੱਪਰ ਸਪਰਮ ਪੈਦਾ ਹੋਣਗੇ, ਗਾਰੰਟੀ ਨਾਲ ਹੋਣਗੇ।
ਹੂੰ ਹੋਣਗੇ।
ਜਿਹਨਾਂ ਨੂੰ ਦੱਸਿਆ ਉਹਨਾਂ ਦੇ ਹੋਏ ਵੀ ਨੇਗੇ।
ਸਹੀ ਗੱਲ ਆ।
ਹਾਂ, ਪਰ ਜਿਹੜੇ ਹਿਸਾਬ ਨਾਲ ਜਿੰਨੀ ਕੁ ਅਸੀਂ ਥੋੜ੍ਹੀ ਬੈਦਗੀ ਕਰਦੇ ਹਾਂ ਭਲਵਾਨੀ ਦੇ ਨਾਲ, ਬਹੁਤ ਜ਼ਿਆਦਾ ਜੀ ਬੁਰਾ ਹਾਲ ਹੈ ਰਾਮ ਸਿੰਘ, ਵੀ ਆਪਾਂ ਕਹਿ ਸਕਦੇ ਪੰਜਾਹ ਪਰਸੈਂਟ ਸਪਰਮ ਅੱਜ ਦੇ ਨੌਜਵਾਨਾਂ ਦੇ ਹੈ ਨਹੀਂ ਗੇ, ਕਿਸੇ ਦੇ ਦਸ ਪਰਸੈਂਟ ਹੈ, ਕਿਸੇ ਦੇ ਵੀਹ ਨੇ, ਵੱਧੋ ਵੱਧ ਤੀਹ ਨੇ ਗੇ।
ਖਤਮ ਹੋ ਗਏ। ਹੂੰ।
ਇਹ ਹਾਲ ਹੈ ਜੀ। ਇਹ ਇਹ ਮਾਂ ਪਿਓ ਨੂੰ ਵੀ ਇਹਦੇ ਉੱਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈਗਾ। ਤੇ ਔਰ ਇੱਕ ਜਿਹੜੀ ਸਭ ਤੋਂ ਵੱਡੀ ਮੈਂ ਕਹਿਣਾ ਹੁੰਦਾ ਵੀ ਆਪਣੀ ਪ੍ਰਾਪਰਟੀ ਹੈ, ਆਪਣੀ ਜਾਇਦਾਦ ਆਪਣੇ ਬੱਚੇ ਨੇਗੇ, ਵੀ ਬੱਚਿਆਂ ਨੂੰ ਸ਼ੁੱਧ ਖਾਦ ਖੁਰਾਕ ਆਪਦੇ ਹੱਥ ਨਾਲ ਮਾਂ ਪਿਓ ਖਵਾਵੇ ਔਰ ਉਹਦੀ ਪ੍ਰੈਕਟਿਸ ਕਰਾਵੇ, ਚਾਹੇ ਉਹਨੇ ਐਮ ਬੀ ਬੀ ਐਸ ਬਣਨਾ, ਚਾਹੇ ਆਈ ਪੀ ਐਸ ਬਣਨਾ, ਚਾਹੇ ਪੀ ਸੀ ਐਸ ਬਣਨਾ ਉਹਨੇ, ਪਰ ਉਹਦੀ ਪ੍ਰੈਕਟਿਸ ਹੋਣੀ ਜ਼ਰੂਰੀ ਹੈਗੀ, ਫੇਰ ਹੀ ਗਾਹਾਂ ਬੱਸ ਚੱਲੂ, ਨਹੀਂ ਜੜ੍ਹਾਂ ਪੱਟੀਆਂ ਜਾਣਗੀਆਂ ਜੀ।
ਹੂੰ ਤੇ ਇੱਕ ਹੋਰ ਇੱਥੇ ਜਿੱਦਾਂ ਆਪਾਂ ਪਹਿਲਾਂ ਹੁਣ ਖੁਰਾਕ ਦੀ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਵੀ ਜਿਹੜਾ ਸਾਡਾ ਖਾਸ ਕਰਕੇ ਪੰਜਾਬੀ ਪੰਜਾਬੀ ਪੰਜਾਬ ਦੀ ਗੱਲ ਕਰੀਏ, ਹੁਣ ਸਾਡੀ ਜਿਹੜੀ ਜਨਤਾ ਹੈ ਇੱਥੋਂ ਦਾ, ਜਿਹੜਾ ਜਿੰਨੀ ਜਨਰੇਸ਼ਨ ਹੈਗੀ ਆ ਸਾਡੀ, ਚਾਹੇ ਉਹ ਓਲਡ ਹੈ ਜਾਂ ਨਵੀਂ ਹੈ, ਨਵੀਂ ਤੇ ਪੁਰਾਣੀ, ਇਹ ਸਾਡੀ ਧਰਮ ਨਾਲ ਜੁੜੀ ਹੋਈ ਆ।
ਹਾਂਜੀ ਜੀ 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 ਜੀ
ਪੰਜਾਬ ਦੀ ਖਾਸ ਕਰਕੇ ਬਹੁਤ ਜ਼ਿਆਦਾ ਲੋਕਾਂ ਦਾ ਨਿਸ਼ਚਾ ਜਿਹੜਾ ਬਣਿਆ ਹੋਇਆ ਧਰਮਾਂ ਦੇ ਵਿੱਚ, ਉਹ ਚਾਹੇ ਕਿਸੇ ਵੀ ਧਰਮ ਨਾਲ, ਮੈਂ ਇੱਕ ਧਰਮ ਦੀ ਗੱਲ ਨਹੀਂ ਕਰਦਾ, ਵੱਖਰੇ ਵੱਖਰੇ ਤਰੀਕਿਆਂ ਨਾਲ ਲੋਕਾਂ ਦੀ ਜਿਹੜੀ ਜਿਹੜੀ ਸਾਡੀ ਮਾਨਸਿਕਤਾ, ਜਿਹੜੀ ਸਾਡੀ ਮੈਂਟੈਲਿਟੀ ਹੈ, ਉਹ ਕਿਤੇ ਨਾ ਕਿਤੇ ਧਰਮ ਦੇ ਨਾਲ ਇੰਨੀ ਕੁ ਸੈੱਟ ਹੋਈ ਹੋਈ ਹੈ। ਜਿਹੜੇ ਬਾਬੇ ਕੋਲੇ ਜਾਂਦੇ ਹਾਂ ਅਸੀਂ ਤੇ ਉਹਨੇ ਕਹਿਤਾ ਵੀ ਤੁਸੀਂ ਪਿਆਜ਼ ਨਹੀਂ ਖਾਣਾ, ਤੁਸੀਂ ਲਸਣ ਨਹੀਂ ਖਾਣਾ, ਤੁਸੀਂ ਅਦਰਕ ਨਹੀਂ ਖਾਣਾ, ਠੀਕ ਹੈ ਜੀ।
ਹੂੰ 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 ਬਿਲਕੁਲ ਬਿਲਕੁਲ
ਤੇ ਕਈਆਂ ਦਾ ਦੁੱਧ ਵੀ ਬੰਦ ਕਰਾਇਆ ਹੋਣਾ,
ਜੀ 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 ਬਿਲਕੁਲ ਹਾਂ
ਠੀਕ ਹੈ ਨਾ ਜੀ। ਵੀ ਉਹ ਉਹ ਕੰਡੀਸ਼ਨ ਦੇ ਵਿੱਚ ਉਹਨੂੰ ਜਿਹੜਾ ਬੰਦਾ ਹੈ, ਜਿਹੜਾ ਮਨੁੱਖ ਹੈ, ਉਹਨੂੰ ਕੀ ਕਰਨਾ ਚਾਹੀਦਾ ਵੀ ਜਦੋਂ ਹੁਣ ਇਹ ਮੇਨ ਚੀਜ਼ਾਂ ਨੇ ਸਾਡੀਆਂ?
ਜੀ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਰਾਮ ਸਿੰਘ ਜੀ, ਇਹ ਮੈਂ ਅਖਾੜੇ 'ਚ ਫੋਟੋਆਂ ਲਾਈਆਂ ਯੋਧਿਆਂ ਦੀਆਂ, ਹਰੀ ਸਿੰਘ ਨਲੂਏ ਦੀ, ਮਹਾਰਾਜਾ ਰਣਜੀਤ ਸਿੰਘ ਦੀ, ਅਕਾਲੀ ਫੂਲਾ ਸਿੰਘ ਦੀ ਹੈਗੀ ਹੈ ਨਾ, ਤੇ ਨਵਾਬ ਕਪੂਰ ਸਿੰਘ ਦੀ ਹੈ।
ਹਾਂਜੀ ਹਾਂਜੀ ਹਾਂਜੀ
ਜੇ ਹੁਣ ਆਪਾਂ ਹਰੀ ਸਿੰਘ ਨਲੂਏ ਦੀ ਗੱਲ ਕਰੀਏ ਜਾਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ, ਸਾਡੇ ਬਹੁਤ ਵੱਡੇ ਇਹ ਜਰਨੈਲ ਹੋਏ ਨੇ ਸਿੱਖ ਕੌਮ ਦੇ।
ਜੀ
ਇਹ ਉਹਨਾਂ ਟਾਈਮਾਂ ਦੇ ਵਿੱਚ ਜ਼ੋਰ ਵੀ ਕਰਦੇ ਸੀ, ਜਿਵੇਂ ਅਸੀਂ ਭਲਵਾਨੀ ਕਰਦੇ ਹਾਂ।
ਜੀ ਜੀ
ਇਹ ਉਹਨਾਂ ਟਾਈਮਾਂ ਦੇ ਵਿੱਚ ਗੋਸ਼ਤ, ਬੱਕਰਾ, ਮੀਟ ਵਗੈਰਾ ਵੀ ਖਾਂਦੇ ਸੀਗੇ।
ਜੀ।
ਕਦੇ ਵੀ ਮੈਂ ਇੱਕ ਗੱਲ ਕਹਿਣਾਗਾ, ਚਲੋ ਠੀਕ ਹੈ, ਸਾਡੇ ਗੁਰੂਆਂ ਦੀ ਬੜੀ ਕਿਰਪਾ ਹੈ, ਸਾਡੀ ਬਾਣੀ ਦੇ ਵਿੱਚ ਬਹੁਤ ਤਾਕਤ ਹੈ, ਪਰ ਕਿਤੇ ਨਾ ਕਿਤੇ ਖੁਰਾਕ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ ਹੂੰ
ਖੁਰਾਕ ਇਹ ਖਾਣੀ ਪੈਂਦੀ ਹੈ, ਬਾਬਿਆਂ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਬਾਬੇ ਤਾਂ ਬਹੁਤ ਕੁਝ ਕਹਿੰਦੇ ਨੇ, ਆਪ ਸਾਰਾ ਕੁਝ ਖਾਂਦੇ ਨੇ, ਇਹ ਲੋਕਾਂ ਦਾ ਛਡਾਉਂਦੇ ਨੇਗੇ।
ਠੀਕ ਹੈ।
ਜਿਹੜੇ ਜਦੋਂ ਆਪਾਂ ਇਹ ਪੁਜਾਰੀਵਾਦੀ ਦੇ ਵਿੱਚ ਪੈ ਗਏ, ਚਾਹੇ ਸਾਡੇ ਸਿੱਖ ਧਰਮ ਦੇ ਵਿੱਚ ਵੀ ਪੁਜਾਰੀ ਹੈਗੇ ਨੇਗੇ ਤੇ ਇਹ ਹਿੰਦੂ ਮਤ ਦੇ ਵਿੱਚ ਵੀ ਹੈਗੇ ਨੇ, ਇਸਲਾਮ ਦੇ ਵਿੱਚ ਵੀ ਹੈਗੇ ਨੇਗੇ, ਇਹਨਾਂ ਨੇ ਸਾਡੇ ਜਿਹੜੇ ਨੌਜਵਾਨੀ ਉਹ ਖਤਮ ਕਰਤੀ।
ਹੂੰ ਬਿਲਕੁਲ,
ਇਹਨਾਂ ਨੇ ਆਪਦੇ ਨਾਲ ਲਾ ਲਏ, ਇਹਨਾਂ ਨੇ ਕਮਜ਼ੋਰ ਇੰਨੇ ਕਰ ਲਏ।
ਹੂੰ
ਇੱਕ ਪਾਸੇ ਸਰਕਾਰਾਂ ਕਮਜ਼ੋਰ ਕਰੀ ਜਾਂਦੀਆਂ ਨੇ ਨਸ਼ੇ ਤੇ ਲਾ ਕੇ, ਦੂਜੇ ਪਾਸੇ ਇਹ ਕਮਜ਼ੋਰ ਕਰੇ, ਆਹ ਨਹੀਂ ਖਾਣਾ, ਆਹ ਨਹੀਂ ਖਾਣਾ।
ਹੂੰ
ਜਿਹੜਾ ਤੁਹਾਡਾ ਮਨ ਕਰਦਾ ਉਹ ਖਾਓ, ਸਰੀਰ ਦੀ ਪ੍ਰੈਕਟਿਸ ਕਰੋ, ਤਕੜੇ ਹੋ। ਸਭ ਤੋਂ ਜ਼ਿਆਦਾ ਦੇਖੋ ਜੀ, ਆਪਦੇ ਆਪ ਜੇ ਤੁਸੀਂ ਜੇ ਤੁਸੀਂ ਤਕੜੇ ਹੋਗੇ ਤਾਂ ਸਾਰਾ ਸਮਾਜ ਹੀ ਵਧੀਆ ਹੋ ਜਾਊਗਾ।
ਹੂੰ
ਜਦੋਂ ਆਪਾਂ ਕਿਸੇ ਖਾਤਰ ਲਾਗੇ ਬਾਬਿਆਂ ਮਗਰ, ਬਾਬਾ ਸਮਾਜ ਸੁਧਾਰ ਦੂਗਾ, ਕਦੇ ਨਹੀਂ ਸੁਧਾਰ ਸਕਦਾ ਜੀ।
ਆਪਦੇ ਆਪ ਨੂੰ ਤਕੜਾ ਹੋਣਾ ਪਊਗਾ ਨਾ। ਇਹਨਾਂ ਦੇ ਖਹਿੜੇ ਛੱਡੋ ਜੀ। ਤੁਸੀਂ ਆਪਦੀਆਂ ਜਿਹੜੀਆਂ ਖਾਦ ਖੁਰਾਕਾਂ ਸਾਡੇ ਬਜ਼ੁਰਗ, ਮੈਂ ਗੱਲ ਕੀਤੀ ਹੈਗੀ ਜਿਵੇਂ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਹੋਰੀ, ਇਹਨਾਂ ਨੇ ਜਿਹੜੇ ਸਾਡੇ ਪੁਰਾਣੇ ਸੀਗੇ, ਜਿਨ੍ਹਾਂ ਨੇ ਜਰਨੈਲਾਂ ਨੇ ਪ੍ਰੈਕਟਿਸਾਂ ਕੀਤੀਆਂ ਜਾਂ ਖੁਰਾਕਾਂ ਖਾਧੀਆਂ ਨੇਗੀਆਂ ਉਹਨਾਂ ਟਾਈਮਾਂ ਦੇ ਵਿੱਚ ਖੁੱਲੀਆਂ ਖੁਰਾਕਾਂ, ਤਾਂ ਉਹ ਤਕੜੇ ਸੀ, ਤਾਂ ਉਹਨਾਂ ਨੇ ਡਾਂਗ ਨਾਲ ਰਾਜ ਕੀਤਾ।
ਹੂੰ
ਅੱਜ ਇਹ ਸਾਰਿਆਂ ਸਰਕਾਰਾਂ ਦੀਆਂ ਲਾ ਲਓ, ਬਾਬੇ ਵੀ ਉਹੀ ਸਰਕਾਰਾਂ ਹੀ ਬਣਾਉਂਦੇ ਨੇ, ਬਾਬੇ ਵੀ ਜੀ ਸਾਰੇ ਵਿੱਚ ਜੁੜੇ ਹੋਏ ਨੇ।
ਹੂੰ
ਇਹ ਸਾਰੀ ਜਵਾਨੀ ਨੂੰ ਇੱਕ ਆਪਦੀ ਮੁੱਠੀ 'ਚ ਕਰਨ ਦੇ ਖਾਤਰ ਕਮਜ਼ੋਰ ਕਰ ਰਹੇ ਨੇ। ਕੱਲ ਨੂੰ ਜਿਹੜਾ ਤਕੜਾ ਹੋਊਗਾ ਵੀ ਸਾਡੇ ਗਲ ਪਊਗਾ। ਇਸ ਕਰਕੇ ਕੋਈ ਕਿਸੇ ਬਾਬੇ ਬੂਬੇ ਦੀ ਨਹੀਂ ਮੰਨਣੀ ਚਾਹੀਦੀ। ਮੈਂ ਤਾਂ ਸਿੱਧੀ ਗੱਲ ਕਹਿਣਾ ਜੀ, ਸਭ ਦੇ ਸਭ ਤੋਂ ਵੱਡਾ ਸਾਡਾ ਜਿਹੜਾ ਰੱਬ ਹੈ ਸਾਡੇ ਅੰਦਰ ਬੈਠਾ ਹੈਗਾ, ਜਿੱਥੇ ਸਾਡਾ ਮਨ ਖੁਸ਼ ਹੈਗਾ।
ਹੂੰ
ਹੁਣ ਦੇਖੋ ਇੱਕ ਗੱਲ ਹੈ ਜੀ, ਅੱਜ ਕਹਿੰਦੇ ਨੇਗੇ ਵੀ ਮੀਟ ਖਾਣਾ ਮਾੜਾ, ਬਹੁਤ ਬਾਬੇ ਕਹਿੰਦੇ ਨੇਗੇ, ਪਰ ਆਪਾਂ ਉਹ ਪਾਪ ਹੈਗਾ।
ਹੂੰ
ਆਪਾਂ ਮੈਂ ਆ ਜੀ, ਹੁਣ ਮੈਂ ਅਠਾਰਾਂ ਵੀਹ ਕਿੱਲਿਆਂ ਦੀ ਖੇਤੀ ਕਰ ਦਾਂਗਾ, ਮੈਂ ਬਾਬਿਆਂ ਮਗਰ ਲੱਗ ਕੇ ਛੱਡਤਾ ਵੀ ਮੈਂ ਬੱਕਰਾ ਮੁਰਗਾ ਖਾਣਾ ਨਹੀਂਗਾ, ਉਹ ਪਾਪ ਹੈਗਾ, ਅਸੀਂ ਉਹਨੂੰ ਮਾਰ ਦਿਆਂਗੇ।
ਹੂੰ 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 ਹੂੰ
ਜਿਹੜੀਆਂ ਜੀ ਮੈਂ ਆ ਪੈਸਟੀਸਾਈਡ ਕਰਦਾ, ਸਪਰੇਹਾਂ ਕਰਦਾ, ਅਨੇਕਾਂ ਜੀਵ ਜੰਤੂ ਮਾਰਦੇ, ਉਹ ਫਿਰ ਪਾਪ ਨਹੀਂਗਾ?
ਹੂੰ
ਜਿਹੜੀਆਂ ਆਪਾਂ ਡੰਗਰਾਂ ਦੇ ਤੇ ਚਿਚੜੀਆਂ ਮਾਰਦੇ, ਉਹ ਪਾਪ ਨਹੀਂਗਾ?
ਹੂੰ
ਜਿਹੜੇ ਆਪਾਂ ਕੀੜੇ ਮਕੌੜੇ ਮਾਰਦੇ, ਉਹ ਪਾਪ ਨਹੀਂਗਾ?
ਹੂੰ
ਇਹ ਦੇਖੋ ਇਹ ਬਣੇ ਨੇਗੇ, ਇਹ ਗੁਰਬਾਣੀ ਦੇ ਵਿੱਚ ਆਉਂਦਾ ਜੀਵਤ ਕਾ ਆਹਰ ਜੀਵਤ, ਇਹ ਪ੍ਰਮਾਤਮਾ ਨੇ ਬਣਾਏ ਨਹੀਂ ਜੀ, ਜੀਵ ਦੀ ਖੁਰਾਕ ਹੀ ਜੀਵ ਹੈਗਾ।
ਹੂੰ ਹੂੰ
ਇਹ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਆਪਣੇ ਬੱਚੇ ਤਕੜੇ ਕਰਨੇ, ਸਾਰਾ ਕੁਝ ਖਾਓ, ਫੇਰ ਖਾਓਗੇ ਫੇਰ ਹੀ ਤਕੜਾ ਹੋਊ, ਫੇਰ ਹੀ ਸਾਡਾ ਪੰਜਾਬ ਬਚੂ, ਸਾਡਾ ਗਾਹਾਂ ਬੰਸ ਚੱਲੂ, ਸਾਡਾ ਪਰਿਵਾਰ ਬਚੂਗਾ। ਜੇ ਤੁਸੀਂ ਇਹ ਚੱਕਰਾਂ 'ਚ ਪੈ ਗਏ ਵੀ ਆਹ ਨਹੀਂ ਖਾਣਾ, ਪਿਆਜ਼ਾਂ ਦਾ ਤੜਕਾ ਨਹੀਂ ਲਾਉਣਾ, ਬਤਾਊਂ ਨਹੀਂ ਖਾਣੇ, ਆਹ ਨਹੀਂ ਖਾਣਾ, ਨਾ।
ਕਿਉਂਕਿ ਇਹ ਇਹ ਮੈਂ ਗੱਲ ਤਾਂ ਕੀਤੀ ਆ ਕਿਉਂਕਿ ਕੁਝ ਪਿਛਲੇ ਕੁਝ ਸਾਲਾਂ ਤੋਂ ਲੈ ਕੇ ਜਦੋਂ ਦੇ ਬੇਬੀ ਸੈਂਟਰ ਖੁੱਲਣ ਲੱਗੇ ਨੇ, ਕਿਉਂਕਿ ਜਦੋਂ ਧਰਮ ਦਾ ਜਿਹੜਾ ਕਹਿ ਦਈਏ ਬਾਬਿਆਂ ਵਾਲਾ ਰੌਲਾ ਪੈਂਦਾ ਰਿਹਾ, ਜਦੋਂ ਇਹ ਬਧੰਤ ਹੋਇਆ, ਜਿਉਂ-ਜਿਉਂ ਬਾਬੇ ਵਧੀ ਗਏ, ਮੈਨੂੰ ਮਾਫ ਕਰਿਓ ਵਿੱਚ ਗੱਲ ਆ ਗਈ ਹੁਣ, ਜਿਉਂ-ਜਿਉਂ ਬਾਬੇ ਵਧੇ ਆ ਤੇ ਸਾਡੇ ਟਿਊਬ ਜਿਹੜੇ ਬੇਬੀ ਟਿਊਬ ਸੈਂਟਰ ਨੇ ਉਹ ਵੀ ਵੱਧਦੇ ਗਏ।
ਬਿਲਕੁਲ ਜੀ, ਵੱਧ ਗਏ ਜੀ, ਬਿਲਕੁਲ।